ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਬੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ।
ਜਾ ਤੂੰ ਟਾਈਮ ਚੋਕਰ ਕੱਢ ਕੇ ਟਾਈਮ ਚੋਕਰ ਆ ਗਈ
ਅੱਜ ਦੀ ਵੀਡੀਓ ਵਿੱਚ
ਟਾਈਮ ਚੋਕਰ ਪਈ ਮਨ ਜੀ।
ਪੰਜ ਛੇ ਝੋਟੀਆਂ ਵਿਖਾ ਲਾਂਗੇ ਜੋ ਸਾਰੀਆਂ ਸੂਈਆਂ ਸਵਾਈਆਂ, ਬਿਲਕੁਲ ਤਾਜ਼ੀਆਂ ਹੀ। ਤੇ ਬਾਕੀ ਲੈਂਦੇ ਆ ਜਾਣਕਾਰੀ ਵੀਰ ਜੀ ਨਾਲ ਕੋ ਤੇ ਕਰਦੇ ਆ ਗੱਲਬਾਤ।
ਲਿਆ ਕੇ ਲੋਕ
ਸਾਰੀਆਂ ਸੂਈਆਂ ਤੇ ਸਾਰੀਆਂ ਤਾਜ਼ੀਆਂ ਤੇ ਪਹਿਲਣਾਂ ਦੂਜਣਾਂ ਕੱਟੀਆਂ। ਇੱਕ ਆਹ ਕੱਟੀ ਅੱਜ ਹੀ ਸੂਈ ਆ, ਬਾਕੀ ਲੈਂਦੇ ਆ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਚੰਗੀ ਝੋਟੀ ਪਹਿਲਾਂ ਅੱਜ ਸੂਈ ਆ।
ਠੀਕ ਹੈ ਜੀ, ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਉਹ ਕਲਗੀਧਰ ਪਾਤਸ਼ਾਹ ਦਾ।
ਹਾਂਜੀ ਹਾਂਜੀ, ਚਲੋ।
ਬਾਕੀ ਮੇਰੇ ਵੱਲੋਂ Pala Dairy Farm ਵੇਖਣ ਵਾਲੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂ,
ਬਾਕੀ ਮਾਲ ਆਪਣੇ ਕੋਲ ਸੋਇਆ ਸਵਾਇਆ ਹੀ ਆ,
ਠੀਕ ਹੈ ਜੀ, ਸਾਰਾ ਸੂਆ ਸਵਾਇਆ ਹੀ ਆ।
ਸਾਰੇ ਸੋਇਆ ਸਵਾਇਆ ਮਾਲ ਜਿਹੜਾ ਜ਼ਰੂਰੀ ਚ ਪਾਉਣਾ ਵਾ।
ਛੇ ਸੱਤ ਝੋਟੀਆਂ ਤੇ ਛੇ ਸੱਤੇ ਸੂਈਆਂ ਸਵਾਈਆਂ।
ਸਾਰੀਆਂ ਤਾਜ਼ੀਆਂ ਸੂਈਆਂ ਵਾ ਤੇ ਹੈ ਵੀ ਝੋਟੀਆਂ ਹੀ ਅੱਜ।
ਠੀਕ ਹੈ ਜੀ, ਪਹਿਲੇ ਦੂਜੇ ਸੂਈ।
ਤੇ ਪਹਿਲਾਂ ਦੂਜੇ ਨੂੰ, ਪਹਿਲਾਂ ਦੂਜੇ ਨੂੰ ਬਸ ਇਹੋ ਹੀ ਸੱਚ ਵੱਧ ਵਾਲੀ ਹੈ ਨਹੀਂ, ਵੀ ਤੀਜੇ ਚੌਥੇ ਵਾਲੀ ਹੈ ਨਹੀਂ ਆ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਆਹ ਕੱਟੀ ਵੇਖੋ ਬਹੁਤ ਚੰਗੀ ਆ, ਪਹਿਲਾਂ ਕੱਟੀ ਆ, ਅੱਜ ਹੀ ਸੂਈ ਆ।
ਬਹੁਤ ਚੰਗੀ ਕੱਟੀ ਆ, ਠੀਕ, ਅੱਜ ਹੀ ਸੂਈ ਆ। ਤੇ ਮਗਰ ਬੱਚਾ ਕੀ ਆ ਗਿਆ?
ਤੇ ਬੱਚਾ ਮਗਰ ਵੇਖੋ ਤਾਜ਼ਾ ਕੱਟੀ ਆ।
ਮਗਰ ਵੀ ਕੱਟੀ ਆ ਗਈ, ਡਬਲ ਫਾਇਦਾ।
ਤੇ ਆਹ ਦੇਖੋ ਠੰਡੀ, ਪਹਿਲਾ ਸੂਆ, ਠੰਡੀ ਧੀਰੀ ਸੀਲ ਇੰਨੀ ਨਿਕਲੀ ਆ ਵੀ ਭਾਵੇਂ ਸਿਰ ਇਦਾਂ ਬਹਿ ਜਾਓ ਜੀ, ਵੀ ਪਤਾ ਨਹੀਂ ਪਹਿਲਾਂ।
ਪਹਿਲਾ ਸੂਆ ਆ ਗਿਆ ਕਿ ਦੂਜਾ? ਠੰਡੀ ਧੀਰੀ ਪਹਿਲੇ ਸੂਏ। ਵਾਹ ਜੀ ਵਾਹ, ਐਡੀ
ਹਾਂ, ਬਹੁਤ ਠੰਡੀ ਝੋਟੀ ਵਾਕਈ।
ਮਾੜਾ ਲੇਵੇ ਤੇ ਮਾਰ ਝੋਟੀ ਨੂੰ।
ਖੋਲੋ ਜੀ ਝੋਟੀ।
ਵੇਖ ਇੱਧਰ ਜਰਾ, ਇਹ ਥੋੜੀ ਗੱਲ ਵੀ ਹਟ ਹਟ,
ਵਿਖਾਲ ਮਗਰੋਂ ਗਾਈਆਂ ਨੂੰ ਟੱਪ ਬੰਨੀ ਫਿਰਦੀ ਗਾਈਆਂ ਨੂੰ,
ਵਾਹ ਜੀ ਵਾਹ, ਪਹਿਲੇ ਸੂਏ ਕੱਟੀ ਆ ਗਈ।
ਵੇਖ ਇੱਧਰ
ਲੇਵਾ ਲੂਆ ਬਹੁਤ ਕੱਟੀ ਤੇ ਸਾਫ ਬੜੀਆਂ,
ਬਹੁਤ ਹੀ ਜ਼ਿਆਦਾ ਚੰਗੀ ਆ।
ਗੱਲਾਂ ਗਾਂ ਦੀਆਂ ਵਾਂਗੇ।
ਸਫਾਈਆਂ ਬੜੀਆਂ ਕੱਟੀ ਚ।
ਜਵਾਬ ਪਸਮਾ ਇੱਕ ਨੰਬਰ ਦਾ,
ਠੀਕ ਹੈ ਜੀ, ਹਾਂਜੀ,
ਜੇ ਜੁਰ ਪੈ ਗਈ ਆਪਣੀ ਗਰੰਟੀ ਫੁੱਲ ਹੋਊਗੀ।
ਠੀਕ ਹੈ ਜੀ,
ਹਰ ਪੱਖੋਂ ਪੂਰੀ ਆ, ਕੀਨ
ਹਰ ਪੱਖੋਂ ਓਕੇ ਆ ਗਏ।
ਕੋਈ ਇਹਦਾ ਹਾਰ ਸ਼ਿੰਗਾਰ ਨਹੀਂ ਹੋਇਆ,
ਸਾਫ,
ਹਾਂਜੀ,
ਤੇਲ ਮਲ ਮਲ ਕਾਲੀ ਕੀਤੀ, ਉਹ ਨਹੀਂ ਗੱਲਬਾਤ ਕੋਈ ਗੱਲ।
ਕੋਈ ਨਵਾਲੀ ਵੀ ਨਹੀਂ ਗੀ, ਕੋਈ ਤਾਜ਼ੀ ਸੂਈ ਅੱਜ ਹੀ,
ਠੀਕ ਹੈ ਜੀ, ਅੱਜ ਹੀ ਸੂਈ ਹੈ ਤੇ ਕੱਟੀ
ਤਾਜੀ ਸੂਈ ਆ।
ਤਾਜ਼ੀ ਸੂਈ।
ਮਗਰ ਡਬਲ ਫਾਇਦਾ ਆ ਗਿਆ ਜੀ। ਪਹਿਲੇ ਸੂਏ ਕੱਟੀ ਆਪ ਵੀ।
ਠੀਕ ਹੈ, ਬੜਾ ਹੈ
ਹਟ ਸਭ ਅਗਮ ਅਗਮ
ਕੱਟੀ ਮਗਰ ਜੇ।
ਵਾਹ ਜੀ ਵਾਹ, ਸ਼ੌਕੀਨੀਆਂ ਬਹੁਤ ਆ।
ਮਗਰ ਚਾਲੀ ਕਰ ਮਾਰ ਕੇ ਪਿਛਾਓ ਹੁਣ ਪੱਠੇ ਖਾਣ ਲੈ ਚੋਖਰ ਜਿਹੜਾ
ਆਰੇ ਲੱਗੀ ਪੱਠਿਆਂ ਦੇ।
ਏਡੀਆਂ ਚੰਗੀਆਂ ਝੋਟੀਆਂ ਵਾ ਵੀ ਮਈਆਂ ਚਲੋ
ਠੀਕ ਆ,
ਸਾਰੀਆਂ ਚੰਗੀਆਂ ਝੋਟੀਆਂ ਸਾਫ ਆ।
ਵਾਹ ਜੀ ਵਾਹ, ਕੱਟੀ ਵਾਲੀ ਕਮਾਲ ਦੀ, ਥਣ ਥੁਣ ਬਹੁਤ ਕੱਢਿਆ ਨੇ।
ਦੇਖੋ ਕੱਟੀ ਟੱਪ ਬੱਧੀ ਫਿਰਦੀ ਕਿ ਨਹੀਂ ਕੱਟੀ,
ਸੀਲ ਠੰਡੀ ਕੱਟੀ।
ਬਹੁਤ ਹੀ ਚੰਗੀ।
ਯਾਰ ਪਤਾ ਹੀ ਨਹੀਂ ਇਹਨੂੰ ਮੈਂ ਪਹਿਲਣਿਆ ਤੇ
ਠੀਕ ਹੈ ਜੀ, ਵਾਹ ਜੀ ਵਾਹ,
ਤਿੰਨ ਝੋਟੀਆਂ ਪਹਿਲਣਾ ਵਾ, ਪਰ ਤਿੰਨੇ ਹੀ ਸਿਰਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ,
ਆਂਦੀਆਂ ਵੀ ਜਿੱਥੇ ਮਰਜ਼ੀ ਖੜਾ ਕੇ ਚਲੋ।
ਠੀਕ ਹੈ ਜੀ। ਇੰਨੀਆਂ ਚੰਗੀਆਂ ਪਹਿਲਾਂ ਕੱਟੀਆਂ।
ਡਿਜ਼ਾਈਨ ਖਾਲ ਤੇ ਕੱਟੀ ਦਾ
ਵਾਹ ਜੀ ਵਾਹ, ਕੱਟੀ ਕਾਦੀ ਮੈਂ ਨਕਸ਼ਾ ਇਹ ਬਿਲਕੁਲ ਕਾਲੀ ਅੱਖ ਦੇ ਕੱਟੀਆਂ ਦੇ
ਮੈਂ ਨਾ ਗੱਲਾਂ ਗਾਂ ਦੀਆਂ ਵਾ ਜਿਹੜੀ
ਕੱਦ ਵੀ ਪੂਰਾ ਵਾ, ਜਾਤ ਨਸਲ ਹੈ ਬੜੀ ਕੇ
ਪੂਰਾ ਫੁੱਲ ਸਾਈਜ਼ ਆ। ਨਸਲ ਬੜੀ ਕੱਟੀ ਇਹੋ ਜੀ, ਘਰ ਵਧੀਆ ਪਤਾ ਲੱਗਦਾ ਵੀ ਚੀਜ਼ ਵੱਜੀ ਕੋਈ।
ਕੋਟ ਕੋਟ ਪਾਲੀਆਂ ਰੀਝ ਨਾ ਕਰੇ।
ਜਾਤ ਨਾਲ ਕੱਟੀ ਚੋਣ ਵਾਲੀ ਆ।
ਸਭ ਚੋਣ ਵਾਲੀ ਆ ਜੀ। ਬਾਕੀ ਲੇਵਾ ਲੂਆ ਥਣ ਬਹੁਤ ਵਧੀਆ ਕੱਢਦਾ ਹੀ ਕੱਟੀ।
ਖਾਣ ਕਾਦੀ ਦੀ ਤੂੰ ਯਾਰ ਝੋਟੀ ਨਾ,
ਹਾਂਜੀ,
ਜਿੰਨੇ ਦੀ ਮਰਜ਼ੀ ਵੇਚ ਲਓ, ਆਪਣੇ ਹੱਥ 'ਚ।
ਪਰ ਆਪਾਂ ਮੁੱਲ ਬਿਲਕੁਲ ਜਾਇਜ਼ ਕਰਦੇ ਨਿੱਕਾ ਨਿੱਕਾ ਜਿਹਾ ਕਰਨਾ ਮੁੱਲ ਨਿੱਕਾ ਜਿਹਾ
ਠੀਕ ਹੈ ਜੀ। ਨਹੀਂ, ਜਾਇਜ਼ ਕਰੋ ਅੱਜ, ਅੱਜ ਜਾਇਜ਼ ਕੀਤਾ ਸੀ ਮੁੱਲ ਤੇ ਉੱਡ ਗਈਆਂ।
ਜਾਇਜ਼ ਉਦਾਂ ਵੀ ਜਿੰਨਾ ਚਿਰ ਆਪਣਾ ਕੰਮ ਚੱਲੂਗਾ ਕੋਈ ਨਜਾਇਜ਼ ਨਹੀਂ ਹੋਊਗਾ ਨਾ।
ਹਾਂ
ਜਾਇਜ਼ ਕੀਤਾ, ਜਾਇਜ਼ ਕਰਦੇ ਰਹਿਣਾ ਵਾ।
ਹਾਂਜੀ
ਹਾਂ, ਪਿੱਛੋਂ ਵੀ ਜਾਇਜ਼ ਹੀ, ਮਤਲਬ ਕਿ ਸਾਡਾ ਅੱਜ ਤੱਕ
ਹਾਂ, ਬਾਕੀ ਫਿਰ ਮੁੜ ਕੇ ਘਰਾਂ ਚ ਲਈਦੀਆਂ।
ਹਾਂਜੀ ਹਾਂਜੀ, ਬਾਕੀ ਕਰੀਏ ਜਾਇਜ਼ ਮੁੱਲ ਕੱਟੀ ਦਾ।
ਬੜਾ ਬੜਾ ਕੋਈ ਕੰਮ ਚੱਲਣ ਡਿਆ। ਮਈਆਂ ਚਾਰ ਵੇਚੀਆਂ ਸਵੇਰ ਦੀਆਂ
ਚਲੋ ਦਈਏ ਆਵਾਜ਼ ਜੀ।
ਆ ਅੱਜ ਚਾਰ ਪੰਜ ਵੀਡੀਓ ਵੇਖੀਆਂ ਕਟੀਆਂ,
ਵੀਡੀਓ। ਹਾਂਜੀ, ਤੇ ਬਾਕੀ ਚਲੋ
ਉਦਾਂ ਵੀ ਅੱਗੇ ਵੀਡੀਓ ਤੋਂ ਬਿਨਾਂ ਵੀ ਦੋ
ਵੀਡੀਓ ਬਿਨਾਂ ਵੇਖੀਆਂ ਦੋ ਤਿੰਨ।
ਹੁਣ ਤੇ ਮਹਾਰਾਜ ਕਿਰਪਾ, ਚੈਨਲ ਵੀ ਆਪਣਾ ਤੇ ਡੰਗਰ ਵੀ।
ਹਾਂ
ਖੋਲੋ
ਤੇ ਮੁੱਲ ਝੋਟੀ ਦਾ ਇੱਕ ਪੰਜੀ ਆ।
ਹਾਂਜੀ ਹਾਂਜੀ, ਠੀਕ ਆ।
ਜੇ ਗੱਲਾਂ ਕਰੀਏ ਨਾ, ਗੱਲਾਂ ਵੇਚੀਏ ਤੇ ਫਿਰ ਜਿਹੜੀ ਡੇਢ ਦੀ ਵੇਚੀਏ, ਪਰ ਇਹਨੇ ਆਪ ਵਿਕਣਾ। ਇਹ ਹੁਣ ਝੋਟੀ ਜਿਹੜੀ ਨਾ ਇੱਕ ਦਸ ਦੀ ਦੇਣੀ ਆ।
ਹਾਂ, ਇੱਕ ਦਸ ਦੀ।
ਪਾਈਏ ਨਾ ਇੱਕ ਦਸ ਦੀ ਤੇ ਨਾ 90 ਦੀ, ਬਿਲਕੁਲ ਮੁੱਲ ਉਹ ਕਰ ਦੇਣਾ ਵੀ ਜਿਹੜਾ ਭੈਣ ਭਰਾ ਵੀਡੀਓ ਵੇਖੇ ਉਹ ਕਹਿੰਦੇ ਉਹ ਮੈਂ ਲੈ ਜਾ।
ਹਾਂਜੀ, ਕਰ ਜਾਇਜ਼ ਹੀ ਬਸ, ਅੱਜ ਪਹਿਲੇ ਫੋਨ ਤੇ ਜਾਣ ਸਵੇਰੇ।
ਇਹਦਾ ਬਹੁਤਾ ਮੁੱਲ ਹੀ ਕਰਨਾ 90 ਤੇ 90 ਚ ਦੋ ਛੱਡ 88 ਦੀ ਦੇਵਾਂਗੇ,
ਹਾਂਜੀ, ਵਾਹ ਜੀ ਵਾਹ, ਪਹਿਲੇ ਸੂਏ ਕੱਟੀ 88,000 ਦੀ।
87,000 ਦੀ ਦੇਵਾਂਗੇ।
ਲਓ ਜੀ ਲਓ, ਨਾੜੂ ਗਿੱਲਾ ਨਾਲ ਕੱਟੀ ਦਾ ਜੇ ਤੇ ਮਗਰ ਵੀ ਕੱਟੀ।
ਪਹਿਲਾਂ ਕੱਟੀ 87,000 ਦੇਵਾਂਗੇ, ਵੇਖ ਲਓ।
ਯਾਰ ਸਾਈ
87,000 ਦੀ ਪਹਿਲਾਂ ਕੱਟੀ ਦੇਵਾਂਗੇ, ਵੇਖ ਲਓ ਕਿੱਡੀ ਸਾਫ ਸੁਥਰੀ ਆ।
ਵਾਹ ਜੀ ਵਾਹ, ਇਹ ਰੇਟ ਕਿਤੇ ਕਰਮਾਂ ਲੱਭਣੇ ਆ।
ਸਾਈ
87 ਦੀ ਪਹਿਲਾਂ ਕੱਟੀ ਦੇਵਾਂਗੇ।
ਵਾਹ ਜੀ ਵਾਹ, ਵਾਹ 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 ਜੀ ਵਾਹ।
ਆਹ ਵੇਖ ਇੱਧਰ ਕੱਟੀ ਪਹਿਲਾਂ ਕੋਕੇ।
ਸਾਈ ਪਾ ਗਿਆ ਡੰਗਰਾਂ ਦੀ ਤੇ ਸਾਰੇ ਅੱਡੇ
ਸ਼ਕੀ। ਹਾਂਜੀ,
ਇਹਦੇ ਮਗਰ ਕੱਟੀ ਆ,
ਘੁੰਮ ਕੇ ਇੱਥੇ ਬਾਹਰ ਆ
ਠੀਕ ਹੈ ਜੀ।
ਇਹਦੇ ਮਗਰ ਵੀ ਕੱਟਾ ਵਾ, ਕੱਟਾ
ਕੱਟਾ ਕੱਟਾ
ਇਹਦਾ ਕਟਾ ਆ ਗਿਆ, ਇਹ ਵੀ ਕੱਟੀ ਪਹਿਲਾਂ ਤੇ ਸਿੰਗੀ ਚੈੱਕ ਕਰੋ ਕੱਟੀ ਦੀ ਬਸ।
ਪਹਿਲਾਂ ਕੱਟੀ ਕੁਆਲਿਟੀ ਦੀ,
ਵਾਹ ਜੀ ਵਾਹ, ਤੇ ਲੇਵਾ ਕੱਟੀ ਦਾ।
ਡਰਦੀ ਕੈਮਰੇ ਤੋਂ। ਲੇਵਾ ਮਗਰ ਮਾਰ ਜਰਾ
ਵਾਹ ਜੀ ਵਾਹ,
ਬਖਾਲ ਵੇ ਥੱਲਿਓਂ ਕਿੱਡੀਆਂ ਸਪਾਈਆਂ, ਕੱਲਾ ਕੱਲਾ ਥਣ ਲੱਗਾ,
ਹੈ ਨਹੀਂ ਗਾਈਆਂ ਕੋ।
ਕੱਟੀਆਂ ਨੇ ਸਾਰੀਆਂ ਇੱਕ ਦੂਜੀ ਦਾ ਤਾਂ ਤੋਂ ਤਾਂ ਆ।
ਇਹਦੇ ਕੋਲ 10 ਕਿਲੋ ਦੁੱਧ ਆ,
ਇਸ ਕੋ 10 ਕਿਲੋ ਦੁੱਧ ਤੇ ਕਟਾ ਮਗਰ ਆ ਗਿਆ, ਪਹਿਲੇ ਸੂਏ ਕੱਟੀ ਆ।
ਪਰ ਕੱਟੀ ਨਗੀਨਾ ਵੇਲਾ।
ਵਾਹ ਜੀ ਵਾਹ, ਬਹੁਤ ਸਾਫ ਹੈ, ਜਾਮ ਨੂੰ ਕਾਲੀ ਕੱਟੀ ਆ।
ਬੜੀ ਸਾਫ। ਇਹ ਵੀ ਹੋਣਗੇ ਦੋ ਚਾਰ ਸੂਏ ਘਰ ਇੱਕ ਦੀ ਪੈਸੇ ਖਰਚੇ ਜਿੰਨਾ ਮਰਜ਼ੀ ਵਿੱਚ ਹੁੰਦਾ
ਹਾਂਜੀ, ਝੋਈਦਾ ਜੀ।
ਯਕੀਨ ਕਰੀ ਆ, ਮਾਲ ਬੱਝਾ ਘਰ ਆਪਣਾ,
ਰੋਜ਼ ਦਿਹਾੜੀ ਆਉਂਦੀ ਬੜੀ ਕਰਨ ਨੂੰ।
ਹਾਂਜੀ,
ਇਹਨਾਂ ਨੂੰ ਵੇਖ ਕੇ ਜੀ ਕਾਂਡਾ ਵੀ ਇਹਨਾਂ ਨੂੰ ਘਰ ਚਾਹੀਏ, ਪਰ ਹੁਣ ਇਹ ਕਰ ਨਹੀਂ ਸਕਦੇ ਕੰਮ ਸਾਡਾ ਰੋਜ਼
ਠੀਕ ਹੈ ਜੀ।
ਚਲੋ ਨਾ ਸਾਡੇ ਕੋਲ
ਦਾ।
ਹਾਂਜੀ ਹਾਂਜੀ, ਇੱਥੇ ਤਾਂ ਚੜ੍ਹਦੀ ਤੇ ਚੜ੍ਹਦੀ ਆਉਣੀ ਇਹਦੇ।
ਸਾਂਭੀਆਂ ਜਾਣੀਆਂ ਅੱਗੇ ਮਾਲ ਸਾਡੇ ਕੋਲ ਕਿਹੜਾ ਕੋਈ ਘਰ ਹੈ ਨਹੀਂ ਆ।
ਪਰ ਇਹਨਾਂ ਕੱਟੀਆਂ ਦਾ ਮੁੱਲ ਕੋਈ ਨਹੀਂ।
ਹਾਂਜੀ,
ਮੁੱਲ ਦਾ ਵੇਖਿਓ ਕਿਹੜਾ ਕਰ ਦੇਣਾ ਹੁਣ ਆਪਾਂ,
ਚਲੋ
ਠੀਕ ਹੈ ਜੀ,
ਮੁੱਲ ਵੇਖਿਓ ਕਿਹੜਾ, ਪਤਾ ਨਹੀਂ ਉਹ ਕਿਹਨੂੰ ਕੀ ਕਰ ਦੇਣਾ, ਜੋੜ ਕਰ ਦੇਣਾ ਇਹਦਾ।
ਠੀਕ ਆ।
ਚਲੋ, ਕਿਸੇ ਨੇ ਸਾਨੂੰ ਸਾਂਭ ਪਾਲ ਕੇ ਦਿੱਤੀਆਂ ਵਾ, ਅਸੀਂ ਤਾਂ ਨਫਾ ਲੈਣਾ ਲੈਣਾ, ਪਰ ਜਦੋਂ ਘਰ ਪਾਲੀਆਂ ਪਤਾ ਫਿਰ ਲੱਗਦਾ।
ਹਾਂਜੀ, ਤੇ ਬੱਚਾ ਵਿਖਾ ਦਈਏ।
ਬੱਚਾ ਵੇਖੋ ਕਟਾ,
ਕੱਟਾ ਹੋ ਜੇ
ਠੀਕ ਹੈ ਜੀ, ਆਹ ਕਟਾ
ਆਹ ਬੱਚਾ ਇਹਦਾ ਕਟਾ, ਆਹ ਬੱਚਾ
ਸੂਈ ਨੂੰ ਇਹਨੂੰ 8-10 ਦਿਨ ਹੋ ਗਏ ਆ।
8-10 ਦਿਨ ਹੋ ਗਏ ਸੂਈ ਨੂੰ ਸਾਹਮਣੇ।
ਸਾਹਮਣੇ ਵੇਖ ਲੈਣਾ ਭੈਣ ਭਰਾ ਨੇ।
ਤੇ ਦੱਸੀਏ ਰੇਟ ਕੱਟੀ ਦਾ।
ਇਹ ਵੀ ਉਹਦਾ ਲੱਖੋਂ ਬਾਹਰ ਵਾਲੀ ਆ, ਪਰ 90 ਹੀ ਦੇ ਦਾਂਗੇ।
ਹਾਂਜੀ, ਕਰੀਏ ਜਾਇਜ਼।
ਨਾ 90 ਦੀ, ਨਾ 80 ਦੀ, ਨਾ 75 ਦੀ,
ਹਾਂਜੀ ਹਾਂਜੀ,
ਵੇਚ ਮੈਂ 75 ਕੇ ਤਾਂ ਵੀ ਵਿਕ ਜਾਂਦੀ ਆ, ਜਿੱਡੀ ਸਾਫ ਆ।
ਵੇਖਦਾ ਜੀ, ਵੇਖਦੀ ਕੱਟੀ, ਸਾਈਆਂ ਦੇ ਬਹੁਤਾ ਕੱਟੀ।
ਪਰ ਨਹੀਂ, ਅਸੀਂ ਨਿੱਕੀ ਜਿਹੀ ਕਮਾਈ ਕਰਨੀ ਆ, ਜਿਹੜੀ ਕੋਈ ਭੈਣ ਭਰਾ ਲੈ ਜੇ ਉਹ ਵੀ ਸੌਖਾ ਲੈ ਜੇ।
ਠੀਕ ਹੈ ਜੀ।
70,000 ਦੀ ਕੱਟੀ ਦੇਵਾਂਗੇ ਸਾਨੂੰ, 70 ਦੀ।
ਵਾਹ ਜੀ ਵਾਹ, ਪਹਿਲੇ ਸੂਏ ਕੱਟੀ ਹੈ 70,000 ਦੀ, ਉਦਣ ਹੀ ਬਸ।
ਵੇਖ ਲਓ
ਮੈਂ ਨਾ ਵੀ ਅੱਜ ਵੀ ਸਵੇਰ ਦੇ ਨਾ ਫੋਨ ਆ ਹੁਣ ਥੋੜੇ ਬੰਦ ਕਰਕੇ ਵੀਡੀਓ ਚ ਪਾਇਆ ਤਾਂ, ਪਰ ਬੰਦ ਫੋਨ ਅੜੇ ਚੱਲਣ ਡੇ ਆ, ਇੰਨੇ ਫੋਨ ਮਈਆਂ ਦੇ ਆਉਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਮਾਲ ਵੇਖ ਗਿਆ ਵਾ ਤੇ ਮਾਲ ਵੀਡੀਓ ਤੋਂ ਬਿਨਾਂ ਹੀ ਉਹ ਵੀ ਮਈਆਂ ਵੇਖੀਆਂ, ਦੋ ਤਿੰਨ ਵੀਡੀਓ ਤੋਂ ਬਿਨਾਂ ਵੇਖੀਆਂ।
ਮਾਲ ਵੇਖ ਗਿਆ ਸਾਰਾ ਜੀ, ਵੇਖ ਗਿਆ। ਠੀਕ ਹੈ, ਠੀਕ ਹੈ। ਇਹ ਵੀ ਮਾਲ ਤਕਰੀਬਨ ਰਾਤ ਦਾ ਹੀ ਆਇਆ ਆ।
ਆਹ ਵੀ ਕੱਟੀ ਪਹਿਲੇ ਸੂਈ ਜੇ ਪਰਸੋਂ ਦੀ, ਪਰਸੋਂ ਜੋ ਦੀ
ਆਹ ਵੇਖੀ ਕੱਟੀ ਤੇਰਾ ਮੁੱਲ ਵੇਖੀ ਬਸ।
ਠੀਕ ਹੈ ਜੀ।
ਆਹ ਕੱਟੀ ਮਗਰੇ ਦੇ ਤੇ ਸੀਲ ਠੰਡੀ
ਵਾਹ ਜੀ ਵਾਹ, ਇਹਦੇ ਮਗਰ ਵੀ ਕੱਟੀ ਆ ਗਈ।
ਸੀਲ ਏਦਾਂ ਹੀ ਪੈ ਜਾ ਮੋਏ
ਚਵਾ ਪਸਮਾ ਸੀਲ ਇਹ ਨਹੀਂ ਜਾ ਵਿੱਚ ਵੇਖੋ, ਇਹਨੂੰ ਨਹੀਂ ਪਤਾ ਮੈਂ ਪਹਿਲਾਂ ਇਦਾਂ ਬਹਿ ਜਾਓ। ਆ ਵੇਖੋ, ਨਹੀਂ ਪਹਿਲਾਂ ਆ ਵੇਖੋ, ਨਹੀਂ ਪਹਿਲਾਂ ਮਿਲਦੀਆਂ ਇਦਾਂ।
ਵਾਹ ਜੀ ਵਾਹ, ਕੱਟੀਆਂ ਸੀਲ ਆ ਬਹੁਤ।
ਯਾਰ
ਨਾ ਜੀ ਨਾ।
ਇਹਨੂੰ ਪਤਾ ਨਹੀਂ,
ਇਹਨਾਂ ਦਾ ਮੁੱਲ ਹੀ ਕੋਈ ਨਹੀਂ ਡੰਗਰਾਂ ਦਾ।
ਹਾਂਜੀ।
ਇਹਨੂੰ ਪਤਾ ਨਹੀਂ ਪਹਿਲਾਂ ਕੱਟੀ ਆ, ਇੰਨੀ ਠੰਡੀ ਆ।
ਵਾਹ ਜੀ ਵਾਹ।
ਵੇਲਾ ਕੋਈ ਪਸਮਾ ਪਸਮੂਨ ਲੱਗਾ।
ਤੇ ਚਵਾ ਪਸਮਾ ਇੱਕ ਹੀ
ਹਾਂਜੀ।
ਇਹਦਾ ਮੁੱਲ ਇੱਕ।
ਨੰਬਰ ਦਾ।
ਠੀਕ ਹੈ ਜੀ। ਕੱਟੀ ਆ ਗਈ, ਪਰ ਸੀਲ ਠੰਡੀ ਬੜੀ ਆ, ਮਗਰ ਵੀ ਕੱਟੀ ਆ ਗਈ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ।
ਲਾ ਲਾਂਗੇ। ਇੱਕ ਮਿੰਟ ਤੇ ਮੈਂ ਹੁਣੇ ਫੋਨ ਕਰਦਾ, ਇੱਕ ਮਿੰਟ।
ਇਹ ਤੇ ਫਿਰ ਬੋਲਾ ਬਾਲਾ ਇਹ ਕੱਟੀ ਹੋ।
ਮੈਂ ਨਾ ਵੀ ਕੱਟੀ ਜਿਹੜੀ ਹੈ ਨਾ,
ਹਾਂਜੀ।
ਕਿੱਥੋਂ ਬੋਲਦੇ ਵੀਰ ਜੀ?
ਪਰ ਗੱਲਾਂ ਹੀ ਗਾਂ ਦੀਆਂ ਈ। ਚਲੋ ਸਾਡਾ ਤਾਂ ਕੰਮ ਹੈ ਵੇਚਣ ਦਾ, ਪਰ ਝੋਟੀ ਨਮੂਨਾ।
ਵੀਰ ਜੀ ਸਵੇਰੇ ਆ ਜਾਓ, ਮਰਜ਼ੀ ਲੈ ਲਿਓ, ਨਹੀਂ ਆਪਣੇ ਕੋਲ ਸਾਰੀਆਂ ਆ ਕੇ।
ਹਾਂਜੀ।
ਮੁੱਲ ਹੀ ਕੋਈ ਨਹੀਂ ਇਹਨਾਂ ਦਾ।
ਨਹੀਂ ਜੀ।
ਪਹਿਲਣਾ ਯਾਰ 10-10 ਸੂਏ ਪੀਣ ਵਾਲੀਆਂ
ਉਹ ਵੇਖੀਆਂ ਜੀ, ਉਹ ਵੇਖੀਆਂ ਸਾਰੀਆਂ ਹੀ ਨਵੀਆਂ ਮੱਝਾਂ ਆਈਆਂ ਜੀ ਉਹ।
ਠੀਕ ਹੈ ਜੀ।
ਆ। ਕੱਲ ਸੂਈ ਏ, ਪਰਸੋਂ ਕੱਲ ਸੂਈ, ਕੱਲ ਪਰਸੋਂ ਸ਼ਾਮੀ
ਪਰਸੋਂ ਸ਼ਾਮੀ ਸੂਈ ਆ, ਕੱਟੀ ਮਗਰ ਆ।
ਇੱਕ ਮਿੰਟ ਕਰਨੇ
ਕੱਟੀ ਮਗਰ ਆ।
ਠੀਕ ਹੈ ਜੀ।
ਬੋਲਾ ਹੁਣ 6-7 ਕਿਲੋ ਹੋਊ ਨੀ,
ਠੀਕ ਆ।
ਤਾਜੀ। ਹਾਂ, 6 ਕਿਲੋ ਲਾ
6 ਕਿਲੋ ਮੋਟਾ ਬੋਲਾ ਬਣਾ ਕੇ ਦੇਵਾਂਗੇ।
ਠੀਕ ਹੈ ਜੀ।
ਦੁੱਧ ਕੱਟੀ 8-9 ਕਿਲੋ ਦਊਗੀ।
ਠੀਕ ਆ।
ਤੇ ਬਾਕੀ ਸੀਲ ਠੰਡੀ, ਚਵਾ ਪਸਮਾ ਇੱਕ ਨੰਬਰ ਦਾ ਵੇਖੋ ਜਰਾ,
ਬੜੀ ਖੁੱਲੀ ਚੱਡੇ ਦੀ ਆ।
ਠੀਕ ਹੈ ਜੀ।
ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਬਾਈ ਨਹੀਂ, ਠੰਡੀ ਧੀਰੀ ਸੀਲ ਆ।
ਹਾਂਜੀ। ਸਾਫ ਬੜੀ ਕੱਟੀ।
ਤੇ ਮੁੱਲ ਵੇਖ ਨਿਕਲ ਕਰ ਦੇਣਾ ਆਪਾਂ ਬਿਲਕੁਲ ਇੰਨਾ ਕੀ ਜਿਹੜਾ ਕਿ ਭੈਣ ਭਰਾ ਲੈ ਜੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਤਾਜ਼ਾ ਬੱਚਾ ਜੀ ਮਗਰ।
ਬਾ ਤਾਜੀ ਕੱਟੀ ਮਗਰ। ਤੇ ਦੱਸੀਏ ਰੇਟ।
ਰੇਟ ਦਾ ਵੀਰ ਝੋਟੀ ਦਾ ਤਾਂ ਭਾਵੇਂ ਜਿੰਨਾ ਮਰਜ਼ੀ 85 ਕਰੀਏ, 70 ਦੀ ਦੇ ਦਾਂਗੇ।
ਹਾਂਜੀ।
ਨਾ 70 ਦੀ ਨਾ 65 ਦੀ, ਨਾ
65 ਦੀ ਵੀ ਨਹੀਂ ਦੇਣੀ। ਵਾਹ।
65 ਦੀ ਵੀ ਦੇਣੀ ਤੇ 60 ਦੀ ਵੀ ਨਹੀਂ ਦੇਣੀ ਨਾ।
ਹਾਂਜੀ। 60 ਦੀ ਵੀ ਨਹੀਂ ਦੇਣੀ। ਇਹ ਲੱਭਣੀ ਨਹੀਂ ਇਹ ਬਾਅਦ ਦਾ ਦੇਣੋਂ।
ਇਹ 60 ਤੋਂ ਦੋ ਅੰਦਰ ਦੇ 58,000 ਦੀ ਕੱਟੀ ਦੇਣੀ ਆ ਪਹਿਲਾਂ ਕੱਟੀ।
58,000 ਦੀ ਕੱਟੀ ਪਹਿਲੇ ਸੂਏ। ਵਾਹ।
ਪਰ ਕੱਟੀ ਕੱਟੀ ਜੇ
ਕੱਟੀ ਕੱਟੀ ਆ ਗਏ।
ਵੇਖ ਲਓ ਕੱਟੀ 58 ਦੀ ਦੇਵਾਂਗੇ, ਦੋ ਘੱਟ 60 ਦੀ।
ਠੀਕ ਹੈ ਜੀ।
ਜਿਹੜਾ ਲੈ ਜੂ ਯਾਦ ਕਰੂ, ਸੀਲ ਠੰਡੀ ਆ, ਦੁੱਧ ਤੇ ਜੇ ਬੋਲਾ ਹੀ ਆ ਕੋਈ 4 ਦਿਨ ਸੇਵਾ ਕਰੂ, ਦੁੱਧ 8-9 ਕਿਲੋ ਦੇ ਜੂਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਯਾਰ, ਇਹਨਾਂ ਨੂੰ ਕਿਹੜੀ ਭਾਲ ਪਈ ਆ, ਵੇਖ ਲੈ ਚੰਗੀ ਤਰ੍ਹਾਂ ਵੱਧ
ਬਾਕੀ ਕੋਈ ਭਾਲ ਨਹੀਂ, ਕੋਈ ਬਾਈ ਨਹੀਂ, ਸਾਫ
ਹਾਂ।
ਠੰਡੀਆਂ ਵਾ।
ਹੈ, ਤਾਜ਼ੀ ਹੈ ਬਿਲਕੁਲ ਬੌਲੇ ਤੇ।
ਠੀਕ ਹੈ ਜੀ।
ਠੰਡੀ ਇੰਨੀ ਆ ਵੀ ਭਾਵੇਂ ਜਨਾਨੀ ਜੋਲੇ ਨਿਆਣਾ ਜੋਲੇ।
ਠੀਕ ਹੈ ਜੀ।
ਭਾਵੇਂ ਜਨਾਨੀ ਚੋਵੇ, ਬੰਦਾ ਚੋਵੇ, ਜਿਹੜਾ ਮਰਜ਼ੀ ਚੋਵੇ।
ਆ ਵੇ ਨੀਲੀ ਇਧਰ 58,
ਤੇ 68,000 ਦੀ ਦੇਵਾਂਗੇ, ਇਹ 58,000 ਦੀ,
58,000 ਦੀ। 58,000 ਦੀ।
ਦੋ ਘਾਟਾ 60 ਦੀ।
ਦੋ ਘੱਟ 60 ਦੀ।
ਦੋ ਘੱਟ 60 ਦੀ, 58,000 ਦੀ ਦੇਵਾਂਗੇ।
ਠੀਕ ਹੈ ਜੀ।
ਆ ਵੇ ਨੀਲੀ ਇਧਰ ਕਰਮ ਵਾਲੀ,
ਵਾਹ ਜੀ ਵਾਹ, ਨੀਲੀ ਦੀ ਆ ਗਈ।
ਆਹ ਵੇਖੋ ਨੀਲੀ ਆ ਗਈ ਜੀ, ਦੂਜੇ ਸੂਏ ਝੋਟੀ ਜੇ
ਵੇਖ ਇਧਰ ਲੇਵਾ ਇਹਦਾ।
ਦੂਜੇ ਸੂਏ ਝੋਟੀ ਨੀਲੀ ਦਾ ਵੀ, ਮਗਰ ਕੱਟੀ ਵੀ ਨੀਲੀ ਦੀ।
ਤੇ ਮਗਰ ਇਹਦੇ ਕੱਟੀ ਵੀ ਨੀਲੀ ਦੀ। ਆਹ ਵੇਖੋ, ਆਹ ਕੱਟੀ ਵੀ ਨੀਲੀ ਦੀ, ਆਹ ਵੇਖੋ, ਆਹ ਵੇਖ ਲਓ, ਆਹ ਵੇਖੋ ਕੱਟੀ ਕਿੱਡੀ ਚੰਗੀ ਜੇ।
ਵਾਹ ਜੀ ਵਾਹ, ਕੱਟੀ ਵੀ ਨੀਲੀ ਦੀ ਆ ਗਈ।
ਮੈਂ ਨਾ ਮਹੀਂ ਦੀ ਗੱਲ ਵੱਖਰੀ ਆ, ਜੇ ਕੋਈ ਕੱਟੀ ਪਾ ਲਿਆ ਜਿੱਡੀ ਜਾਤ ਨਸਲ ਆ।
ਹਾਂਜੀ।
ਵੇਖੋ, ਆਹ ਵੇਖੋ, ਤੇ ਇਹੋ ਹੀ ਨਹੀਂ ਮਾਣ, ਬਹੁਤ ਜ਼ਿਆਦਾ ਚੰਗੀ ਕੱਟੀ ਆ।
ਹਾਂਜੀ ਹਾਂਜੀ, ਆ ਨੀਲੀ ਵੇਖੋ, ਲੱਤਾਂ ਲੁੱਤਾਂ ਚਿੱਟੀਆਂ ਕੱਟੀ ਦੀਆਂ। ਇਹੋ ਹੀ ਨਹੀਂ ਮਾਣ। ਵਾਹ ਜੀ ਵਾਹ।
ਅੱਖਾਂ ਉੱਖਾਂ ਬਿੱਲੀਆਂ ਬਈ।
ਵੇਖੋ ਬਿੱਲੀ ਅੱਖ ਆ ਗਈ ਕੱਟੀ ਦੀ।
ਝੋਟੀ ਵੀ ਥੱਲੇ ਟੱਪ ਬਣੀ ਫਿਰਦੀ ਜੇ। ਆਹ ਵੇਖੋ, ਪਿਓਰ ਨੀਲੀ ਹੈ, ਟੱਪ ਬਣੀ ਫਿਰਦੀ ਥੱਲੇ ਵੇਖੋ।
ਵਾਹ ਜੀ ਵਾਹ।
ਇਹ ਜਿੰਨਾ ਕੋਲ ਝੋਟੀ ਲਈ ਨਾ ਆਪਾਂ, ਇੰਨੇ ਬੰਦੇ ਸੂਮੇ ਵੀ ਬਾਟੇ 'ਚ ਵੰਡ ਪਾਉਂਦੇ ਸੀ ਅੱਧਾ ਕਿਲੋ।
ਹਾਂ ਹਾਂਜੀ।
ਬਾਟੇ ਦਾ ਜੀ ਸਬਜ਼ੀ ਨਹੀਂ ਪਾਈ ਦੀ ਬਾਟੇ ਦਾ, ਉਹ ਚ ਪਾਉਂਦੇ ਸੀ
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅਸੀਂ ਉਹਨਾਂ ਆਖਿਆ ਮਾਸਾ ਪਾ ਦੋ, ਆਂਦਾ ਸਾਡੀ ਮਹੀਂ ਗਿੱਜੀ, ਇੰਨੇ ਦੇ ਇੰਨੇ ਹੀ ਖਾਣਾ ਵਾ।
ਇੰਨੇ ਪਾਉਂਦੇ ਬਾਟੇ ਜੀ।
ਤੇ
ਇਹ ਐਡੀ ਕਰਮ ਵਾਲੀ, ਇੰਨੇ ਪੱਠੇ ਖਾਣ ਦੀ ਜੋ ਸਾਡੇ ਪਾਈ ਆ।
ਹਾਂਜੀ।
8 ਤੋਂ 9 ਕਿਲੋ ਦੁੱਧ ਹੋਊ।
ਠੀਕ ਹੈ ਜੀ। 8-9 ਕਿਲੋ ਦੁੱਧ ਆ।
8 ਕਿਲੋ ਦੇ ਪਰ ਦੁੱਧ ਝੋਟੀ 10 ਕਿਲੋ ਸੌਖਾ ਕਰੂਗੀ, ਜਿਹੜੇ ਹਿਸਾਬ ਨਾਲ ਪਿਛਲੀ ਇਹਦੀ ਹਿਸਾਬ ਕਿਤਾਬ ਪਿੱਛੋਂ ਆਇਆ ਵਾ।
ਠੀਕ ਹੈ ਜੀ।
ਤੇ ਥਣ ਚੱਡੇ ਦੀ ਸਾਫ ਹੈ, ਚਵਾ ਪਸਮਾ ਇੱਕ ਨੰਬਰ ਦਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਤੇ ਦੂਜੇ ਸੂਏ ਝੋਟੀ ਹੈਗੀ ਆ। ਤੇ ਬਾਕੀ ਇਹ ਕੱਟੀ ਹੁਣ ਪਲੀ ਆ।
ਪਿਓਰ ਨੀਲੀ ਆ।
ਹਾਂਜੀ।
ਕੋਈ ਜਿਹੜੇ ਪੰਜਾਂ ਦਸਾਂ ਦਾ ਬੱਚਾ ਜੀ, ਉਹਦਾ ਥੋੜਾ ਡਰ ਹੁੰਦਾ ਵਾ, ਇਹਦਾ ਕੋਈ ਡਰ ਨਹੀਂ ਆ।
ਹਾਂਜੀ ਹਾਂਜੀ।
ਪੱਠੇ ਪੱਠੇ ਖਾਣ ਡਿਆ ਵੀ ਆ।
ਠੀਕ ਹੈ ਜੀ।
ਕੱਢੀ ਦਿਨ 15 ਕੁ ਹੋ ਗਏ ਸੂਈ ਨੂੰ, 20 ਹੋ ਗਏ ਨੇ।
ਐਵੇਂ ਆਪਾਂ ਝੂਠ ਮਾਰੀਏ।
15-20 ਦਿਨ ਹੋ ਗਏ ਸੂਈ ਨੂੰ ਤੇ ਨੀਲੀ ਦੀ ਮੈਂ ਝੋਟੀ ਆ ਤੇ ਦੁੱਧ।
ਤੇ ਆਹ ਬੱਚਾ ਜੀ ਕੱਟੀ।
ਇਹ ਨਹੀਂ ਚਾਰੂ ਵੇਲੇ ਫੇਰ ਖੁੱਲੀ ਤੇ ਪਤਾ ਸਾਡਾ ਕੜਾ ਦੂਜੇ ਖਲੋਤੀਆਂ।
ਹਾਂਜੀ ਹਾਂਜੀ। ਤੇ ਕਰੀਏ ਜਾਇਜ਼,
ਇਹ ਦੇ ਦਾਂਗੇ 75 ਦੀ। ਚੱਲ 2-3 ਹਜ਼ਾਰ ਹੋਰ ਛੱਡ, 70 ਦੀ ਕਰਦੇ ਫਿਰ। ਇਹ ਤੋਂ ਘੱਟ ਕੇ ਕੀ ਕਰਾਂਗੇ, ਮੈਂ ਹੀ ਚੰਗੀ।
ਕਰੀਏ
70 ਜੋ ਹਜ਼ਾਰ ਛੱਡ ਦਾਂਗੇ ਦਾ।
ਹਜ਼ਾਰ ਘੱਟ 70 ਦੀ।
ਹਾਂ, ਹਜ਼ਾਰ ਕਾ 70 ਦਾਂਗੇ ਝੋਟੀ।
ਵਾਹ ਜੀ ਵਾਹ, ਨੀਲੀ ਦੀ ਝੋਟੀ ਦਾ ਹਜ਼ਾਰ ਘੱਟ 70 ਦੀ।
ਆਹ ਵੇਖ ਲਓ, ਹਜ਼ਾਰ ਕਾ 70 ਦੇ ਦਾਂਗੇ ਜੀ।
ਵਾਹ ਜੀ ਵਾਹ,
ਹਾਂ, ਹਜ਼ਾਰ ਕਾ 70 ਦੇ ਦਾਂਗੇ। ਚੱਲ ਦੋ ਹੀ ਛੱਡ ਦਾਂਗੇ, 68,000 ਦੇ ਦਾਂਗੇ।
68,000।
ਪਰ ਝੋਟੀ ਤੋਂ 10 ਕਿਲੋ ਦਊਗੀ।
ਵਾਹ ਜੀ ਵਾਹ, ਦਹੇ ਕਿਲੋ ਕਰੂਗੀ ਪਰ ਦੇ ਦਿਆਂਗੇ।
ਅਸੀਂ ਆਪ 10 ਕਿਲੋ ਕਰਕੇ ਵੇਚਣੀ ਆ।
ਠੀਕ ਹੈ ਜੀ।
ਆਹ ਵੇਖ ਲਓ, ਬੱਚਾ ਮਗਰ ਕੱਟਾ ਭਲਿਆ ਚੜਿਆ। ਆਹ ਵੇਖੋ ਕਿੱਡੀ ਪਿਓਰ ਕੱਟੀ ਆ।
ਹਾਂਜੀ ਹਾਂਜੀ ਹਾਂਜੀ
ਆਹ ਵੇਖੋ, ਦੇਖੋ, ਆਹ ਵੇਖੋ, ਜਿਹਨੂੰ ਨੀਲੀ ਆਂਦੇ ਆ, ਨਿਸ਼ਾਨੀਆਂ ਸਾਰੀਆਂ ਹੀ, ਕੋਈ ਇੱਕ ਨਿਸ਼ਾਨੀ ਨਹੀਂ ਜੀ, ਸਾਰੀਆਂ ਨਿਸ਼ਾਨੀਆਂ ਵੇਖੋ ਮਗਰ ਚੱਡੀ ਤੁਸੀਂ।
ਹਾਂਜੀ ਹਾਂਜੀ। ਠੀਕ ਹੈ ਜੀ। ਇਹ ਵੀ ਸੂਈ ਝੋਟੀ,
ਆ ਝੋਟੀ ਵੇ, ਆ ਝੋਟੀ ਦਾ ਸੂਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਨੂੰ।
ਇਹਦੀ ਵੀ ਕੱਟੀ ਵਿਖਾ ਲੈਂਦੇ ਆ,
ਇਹਦੇ ਮਗਰ ਵੀ ਕੱਟੀ ਆ।
ਕੱਟੀ ਵਿਖਾਤੀ ਆ।
ਇਹਦੀ ਵੀ ਕੱਟੀ ਆ।
ਠੀਕ ਹੈ ਜੀ।
ਵੇਖ ਕਿੱਦਾਂ ਥੜੇ ਵਰਗੀ ਪਈ ਆ।
ਲਓ ਜੀ, ਤਕਰੀਬਨ ਅੱਜ ਸਾਰੀਆਂ ਦੀਆਂ ਕੱਟੀਆਂ, ਇੱਕ ਅੱਧੇ
ਆਹ ਵੇਖੋ ਝੋਟੀ,
ਪਹਿਲਣ ਆ।
ਦਾ ਕਟਾ।
ਜੇ ਤਾਜੀ ਕਿਤੇ ਨਾੜੂ ਦੇ ਬੱਚਾ ਹੋਵੇ ਤੇ ਝੋਟੀ ਵੀ 1.25 ਲੱਖ ਦੀ।
ਹਾਂਜੀ। ਵਾਹ ਜੀ ਵਾਹ।
ਤੇ ਉਹੋ ਜਿਹੇ ਘਰੋਂ ਕੱਢ ਕੇ ਆਂਦੀ ਆ ਤੇ ਜਿੱਥੇ ਯਕੀਨ ਕਰੇ ਵੀ ਭੁੱਖੜ ਦੇ ਵੱਜੀ ਸੀ ਤੇ ਚਾਰੂ ਹੀ ਚਾਰੂ ਸਿਰ ਤੇ ਰਾਜੀ ਆ।
ਹਾਂਜੀ। ਠੀਕ ਹੈ ਜੀ।
ਆ ਵੇਲਾ ਕੱਟੀ ਪੁੱਕਰ ਖਾਣ ਦੀ।
ਠੀਕ ਆ।
ਆਹ ਕੱਟੀ ਭੁੱਖੜ ਖਿੱਚੀਆਂ ਮਾਵਾਂ ਧੀਆਂ, ਆਹ ਵੇਖ ਲਓ, ਆਹ ਵੇਖੋ ਕੱਟੀ ਦੀ ਅੱਜ ਮਾਵਾਂ ਧੀਆਂ ਭੁੱਖੜ ਖਾਂਦੀਆਂ ਸੀ।
ਆਹ ਵੇਖੋ ਕੱਟੀ। ਠੀਕ ਹੈ ਜੀ।
ਇਹ ਜਿਹੜੇ ਬੱਚੇ ਆ ਨਾ, ਆ ਥੋੜੇ ਜਾਪਦੇ ਆ, ਇਹ ਕੋਈ ਵੀਰ ਭਰਾ ਇੱਥੇ ਆਣ ਕੇ ਵੇਖੇ, ਬੱਚੇ ਵੀਡੀਓ 'ਚ ਵੱਡੇ ਜਾਪਦੇ, ਪਰ ਬੱਚੇ ਛੋਟੇ ਆ।
ਹਾਂਜੀ।
ਬਾਕੀ ਜਿੰਨੇ ਚਿਰ ਦਾ ਲੋਕਾਂ ਨੇ ਵੇਖ ਲੈਣਾ ਬੱਚਾ ਕੱਟੀ ਆ।
ਠੀਕ ਹੈ ਜੀ।
ਪਰ ਉਹ ਬੱਚੇ ਛੋਟੇ ਆ।
ਠੀਕ ਹੈ ਜੀ।
ਹਾਂਜੀ।
ਤੇ ਝੋਟੀ ਵੇਖੋ ਕਿੱਡੀ ਚੰਗੀ ਏ। ਜੇ ਬੱਚਾ ਨਾਲ ਉਹਦੀ ਕੱਟੀ 1.25 ਲੱਖ ਦੀ ਆ।
ਇਹ ਪਹਿਲਾ ਸੂਆ ਆ ਗਿਆ ਕਿ ਦੂਜਾ?
ਇਹਦੇ ਕੋਲ 7 ਕਿਲੋ ਤੇ ਹੋਊ, 8-7 ਕਿਲੋ
ਇਹ
ਇਹ ਪਹਿਲੋਂ ਪਹਿਲੇ ਨਹੀਂ
ਪਹਿਲਾਂ ਪਹਿਲਾਂ ਵੱਡੀ ਝੋਟੀ ਆ ਪਹਿਲਾਂ
ਪਹਿਲੇ ਸੂਏ 7 ਕਿਲੋ ਦੁੱਧ ਤੇ ਕੱਟੀ ਮਗਰ ਆ ਗਈ।
ਕੱਟੀ
ਇਹ ਵੀ ਸ਼ਕੀਨੀਆਂ ਚ ਬਹੁਤ ਆ ਕੱਟੀ, ਕੱਦ ਕੁੱਦ
ਕੱਟੀ ਮਗਰ।
ਜੇ ਕਿੱਡੀ ਚੰਗੀ ਝੋਟੀ ਆ।
ਬੜਾ ਕੱਟੀ ਦਾ।
ਤੇ ਮੁੱਲ ਵੇਖਿਓ ਕਿਹੜਾ ਕਰਨਾ ਪਾਉਣਾ,
ਯਾਰ ਗੱਲਾਂ ਹੀ
ਹਾਂਜੀ, ਮੁੱਲ ਕਰ ਦੋ ਜਾਇਜ਼ ਹੀ ਕੱਟੀ ਦਾ।
ਮੁੱਲ ਉਹ ਕਰ ਦੇਣਾ ਵਾ ਵੀ
ਹਾਂਜੀ।
ਮੁੱਲ ਤੇ ਬੁਆ ਔਰਤੀ ਵਾਲਾ ਹੀ
ਕੋਈ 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 ਸੋਚਿਆ ਨੂੰ ਕਿਸੇ ਨੇ ਵਿਆਹ ਮੁੱਲ ਕਰ ਦੇਣਾ।
ਠੀਕ ਹੈ ਜੀ।
ਉਹਨੇ ਦੀ ਜਾ ਕੇ ਚੇਤ ਨੂੰ ਹੁਣ ਦਾ ਮੁੱਲ ਲਈ, ਚੇਤ ਨੂੰ ਵੱਧ ਵਿਕੂਗੀ ਚੇਤ ਨੂੰ।
ਠੀਕ ਹੈ ਜੀ।
ਹਾਂਜੀ,
ਗੱਲ ਹੀ ਕੋਈ ਨਹੀਂ ਯਾਰ ਇਹਦੀ। ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, 75 ਦੀ ਝੋਟੀ ਦੇਵਾਂਗੇ।
75 ਦੀ ਕਰੀਏ ਜਾਇਜ਼।
ਨਾ ਇਹ 75 ਦੀ ਤੇ ਨਾ ਇਹ 70 ਦੀ, ਇਹ ਵੀ 68 ਦੀ ਦੇ ਦੇਣੀ ਆ।
ਹਾਂਜੀ। ਵਾਹ ਜੀ ਵਾਹ। ਇਹ ਵੀ 68,000 ਦੀ।
ਇਹ ਵੀ 68 ਝੋਟੀ ਜਾਣ ਦੇ, 68 ਦੀ ਵੀ।
ਲਓ ਜੀ, 68,000 ਦੀਆਂ ਜਿਹੜਾ ਮਰਜ਼ੀ ਲੈ ਜੇ ਕੋਈ।
ਪਰ
ਭਾਵੇਂ ਕੋਈ ਤਿੰਨ ਚਾਰ ਨੰਬਰ ਦੇ ਤੇ ਭਾਵੇਂ ਪੰਜ ਨੰਬਰ ਦੇ ਲੈ, 68 68 ਹਜ਼ਾਰ ਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਇਧਰ ਆ ਲੇਵਾ ਵੇਖ ਝੋਟੀ ਦਾ।
ਤੇ ਜੇ ਕੋਈ ਦੋਵੇਂ ਲਊਗਾ ਤੇ ਉਹਨੂੰ ਹੋਰ ਕਰ ਦਾਂਗੇ ਛੋਟ।
ਹਾਂਜੀ। ਠੀਕ ਹੈ ਜੀ।
ਚਲੋ ਮਾਫ ਵੇਖ ਇਧਰ
ਦੋਵੇਂ ਬੜੀਆਂ ਸਾਫ ਵੇਲੋ ਕਿੱਦਾਂ ਟੱਪ ਵਧੀ ਫਿਰਦੀਆਂ।
ਵਾਹ ਜੀ ਵਾਹ।
ਇੰਨੇ ਇੰਨੇ ਦੀਆਂ ਜਾ ਕੇ ਇਹ ਤੋਂ ਵੱਧ ਚੇਤ ਨੂੰ ਵਿਕਣੀਆਂ।
ਖੈਂਦੀਆਂ ਫਿਰਦੀਆਂ।
ਵੇਖਦੀਆਂ ਜੀ, ਵੇਖਦੀਆਂ।
ਜਿੰਨੇ ਜਿੰਨੇ ਮੁੱਲ ਸਾਨੂੰ ਮਿਲ ਗਈਆਂ ਪਿੱਛੋਂ ਤਾਂ ਅਸੀਂ ਗਾੜੀ ਪਾਤੀਆਂ ਵਾ।
ਠੀਕ ਹੈ ਜੀ।
ਆਹ ਵੇਖੋ ਝੋਟੀ ਵੱਡੀ ਹੁਣ ਹੋਰ ਇੱਕ, ਇਹ ਵੀ
ਇਹ ਵੀ ਸੂਈ ਆ।
ਇਹ ਤਾਜੀ ਸੂਈ ਆ, ਇਹਦੇ ਕੋਲ 9 ਕਿਲੋ ਬੋਲਾ ਵਾ।
ਸਹੀ ਜੇ ਖੋਲ ਵਰਦੀ,
9 ਕਿਲੋ ਬੋਲਾ ਆ ਗਿਆ।
ਕੱਦ ਕੁੱਦ ਵੱਡਾ ਇਹਦਾ ਵੀ।
ਇਹ ਪੂਰਾ ਫੁੱਲ। ਇਹ ਸੂਆ ਪਹਿਲਾ ਕਿ ਦੂਜਾ?
ਦੂਜਾ
ਨਹੀਂ, ਦੂਜਾ ਵਾ, ਪਹਿਲਾ ਨਹੀਂ ਗਾ।
ਠੀਕ ਹੈ ਜੀ। ਲਓ ਜੀ, ਪਹਿਲੇ ਦੂਜੇ ਸੂਏ ਸਾਰੀਆਂ।
ਆ ਤਾੜੀ ਮਗਰ ਕੱਟੀ ਇਹਦੇ, ਆ ਕੱਟਾ ਇਹਦੇ ਮਗਰ ਵੀ ਤਾਜੀ ਆ,
ਇਹਦੇ ਮਗਰ ਕਰਦਾ ਬਿਲਕੁਲ ਤਾਜੀ ਆ।
ਇਹ ਘੱਟੋ ਘੱਟ 6.5 ਫੁੱਟ ਲੰਮੀ ਹੋਣੀ ਮਈ।
ਵੱਡੀ ਆ, ਬੜਾ ਕੱਦ ਵਜਨ ਆ।
ਵਾਹ ਜੀ ਵਾਹ, ਪੂਰਾ ਫੁੱਲ ਸਾਈਜ਼ ਹੈ, ਲੰਬਾਈ ਚ ਬਹੁਤ ਹੈ ਝੋਟੀ।
ਤੇ ਮੁੱਲ ਇਹਦਾ ਵੇਖ ਲਓ ਤੁਸੀਂ ਕੀ ਕਰਨਾ ਵਾ।
ਤੇ ਬੋਲਾ ਕਿੰਨਾ ਆ ਗਿਆ ਜੋ?
9 ਕਿਲੋ।
9 ਕਿਲੋ ਬੋਲਾ ਹੀ ਆ ਜੇ।
ਦੋ ਜੋ 10 ਕਿਲੋ ਕੱਢੀ ਜਾਵੇ ਬੜਾ ਵਾ।
ਠੀਕ ਹੈ ਜੀ।
ਯਾਰ ਵੇਖ ਨਾੜ ਕਿੱਦਾਂ ਦੀ ਝੰਡੇ ਦੇ।
ਐਵੇਂ ਝੂਠ ਮਾਰਨ ਤੇ 15 ਕਿਲੋ ਕਹਿ ਦਈਏ ਤੇ ਉਹ ਕੋਈ ਫਾਇਦਾ ਵਾ?
ਹਾਂਜੀ ਹਾਂਜੀ।
ਗੱਲਾਂ ਬਾਤੀ ਨੇ
ਨਾੜਾ ਨੂੜਾ ਬਹੁਤ ਹੈ ਹਵਾਨੇ ਚ।
ਬਸ ਉਹ ਕੀ ਫਾਇਦਾ।
10 ਕਿਲੋ ਦੁੱਧ ਬੜਾ ਹੁੰਦੇ ਡੰਗਰ ਦਵੇ ਤੇ ਬਹੁਤ 10 ਕਿਲੋ ਦੁੱਧ ਹੁੰਦਾ, ਲੀਟਰਾਂ ਮਿਣੀ।
ਹਾਂਜੀ ਹਾਂਜੀ, ਬਾਕੀ ਕੱਦ ਕੁੱਦ ਬਹੁਤ ਹੈ ਕੱਟੀ ਦਾ।
ਅਸੀਂ ਵੀ ਇਹੋ ਝੋਟੀ ਵੇਚੀ ਜਿਹੜੀ ਅੱਜ 13-14 ਕਿਲੋ ਦੁੱਧ ਜਿਹੜੀ ਵੀਡੀਓ ਤੋਂ ਪਹਿਲਾਂ ਵੇਚੀ, ਹੁਣ ਚੋਈ ਆ।
ਹਾਂਜੀ, ਵੀਡੀਓ ਤੋਂ ਬਿਨਾਂ ਹੀ ਵੇਚੀ, ਅੱਜ ਵੀਡੀਓ 'ਚ ਨਹੀਂ ਪਾਈ।
ਆ 14 ਕਿਲੋ ਝੋਟੀ ਕਿਉਂ ਚੱਲਣੀ, ਹੁਣ ਚੋ ਕੇ ਲਈ ਸਵੇਰੇ ਫੇਰ ਚੋਣੀ ਆ।
ਹਾਂਜੀ
ਮੁੱਲ ਇਹਦਾ ਵੀ ਜਾਇਜ਼ ਹੀ।
ਹਾਂਜੀ, ਕਰੀਏ ਜਾਇਜ਼ ਜੀ।
ਮੈਂ ਸੀਲ ਐਡੀ ਕਰਮਾਂ ਵਾਲੀ ਭਾਈ ਤਾਂ ਮੇਰੇ ਥੱਲੇ ਇਧਰ
ਐਦਾਂ ਬੈਲੋ ਸਕਦੇ, ਬਹੁਤੀ ਠੰਡੀ ਆ ਜੀ।
ਠੀਕ ਹੈ ਜੀ,
ਆ ਵੇਖੋ,
ਕੋਈ ਗੱਲ ਹੀ ਨਹੀਂ।
ਸੀਲ ਸੂਲ ਬੜੀ ਆ।
ਦੁੱਧ 9 ਕਿਲੋ ਜਿਹੜਾ ਬੜਾ
ਬਾਕੀ ਵੱਡੀ ਆ।
ਤੇ ਦੱਸੀਏ ਰੇਟ ਆਪਾਂ ਜਾਇਜ਼ ਜੀ।
ਰੇਟ ਯਾਰ ਐਡੀ ਮਈ ਉਹ ਤਾਂ 1.25 ਲੱਖ ਦੀ ਮਿਲਦੀ ਆ, ਹੁਣ 85 ਦੇ ਦਾਂਗੇ।
ਮਿਲਦੀ ਆ ਜੀ, ਕਰੀਏ ਜਾਇਜ਼।
ਉਹ ਹੁਣ ਅਸੀਂ ਦੇ ਹੀ ਦੇਣੀ ਹੈ 85 ਨੂੰ, ਅਸੀਂ ਛੱਡ 80 ਨੂੰ ਛੱਡ।
6.5 ਫੁੱਟ ਲੰਮੀ ਬੇਲ ਦੀ ਮਈ ਆ।
ਵਾਹ ਜੀ।
ਆ ਵੇ ਆ, ਇਹ ਜਿੰਨੇ ਦੀ ਆਪਾਂ ਹੁਣ ਦੇਣੀ ਹੈ ਨਾ, ਇੰਨੇ ਦੀ ਚੇਤ ਨੂੰ ਵੱਧ ਵਿਕਣੀ ਆ ਹੁਣ ਨਾਲੋਂ।
ਹਾਂਜੀ, ਠੀਕ ਹੈ ਜੀ,
ਹੁਣ ਦੇ ਦੇਣੀ ਆ ਨਾ 85 ਨਾ 80 ਨਾ 75, 72,000 ਦੀ ਝੋਟੀ ਦਵਾਂਗਾ। ਹਾਂ ਨਾ ਵੇਲੋ ਵੱਡੀ ਝੋਟੀ ਚ 72 ਦੀ।
ਠੀਕ ਹੈ ਜੀ।
ਪਰ ਵੇਖ ਲਾ
ਵਾਹ ਜੀ ਵਾਹ, 72,000 ਦੀ ਦੂਜੇ ਸੂਏ ਝੋਟੀ।
ਉਹ ਚ ਵੀ 1000 ਛੋਟ ਕਰ ਦੇਣੀ, 71 ਦੀ ਦੇ ਦਾਂਗੇ,
ਥਣਾ ਵੀ
70 ਹੀ ਕਰਦੀ ਆ ਫਿਰ ਪੂਰਾ।
70 ਦੀ ਦੇ ਦਾਂਗੇ। ਹਾਂ
ਵਾਹ ਜੀ ਵਾਹ, 70 ਹੀ।
ਚੱਲ ਕਹਿ 70, ਪਰ ਚਵਾ ਪਸਮਾ ਇਦਾਂ ਦਾ ਵੀ ਗੱਲਾਂ ਹੀ ਕਾਹਦੀਆਂ,
ਵੇਖ ਲਓ, ਮੁੱਲ ਸੁਣ ਕੇ ਜਿਹੜਾ ਵੇਖੋ ਇਹ ਕਹੂਗਾ ਵੀ ਕਿੱਥੋਂ ਆਉਂਦੀਆਂ।
ਵਪਾਰੀ ਵੇਖੇ ਕਿੱਥੋਂ ਆਉਂਦੀਆਂ ਨਾ।
ਵਾਹ ਜੀ ਵਾਹ,
ਹਾਂਜੀ, ਕਹੋ
ਇਹ ਵੀ ਗੱਲ ਹੈਗੀ
ਇਹੋ ਹੀ ਮਾਲ ਆਪਣੇ ਕੋਲ ਅੱਜ।
ਇਹੋ ਮਾਲ ਆ,
ਯਾਰ, ਆ ਕੱਟੀਆਂ ਵੇਖ ਕਿੱਦਾਂ ਦੀਆਂ ਅੱਜ ਹੁਣੇ ਕਹਿੰਦੇ ਨੇ ਰਾਤ ਦੀਆਂ ਉਧਰੋਂ ਉਧਰੀਆਂ ਤੇ ਲੋਕਾਂ ਕੀ ਕਹਿੰਦਾ ਝੂਠ ਮਾਰੀਏ।
ਕੀ ਫਾਇਦਾ? ਆਹੋ, ਕਿੱਡੀਆਂ ਸਾਫ਼ ਆ।
ਵੇਖ ਕਿੱਦਾਂ ਦੀ ਆਹ
ਵਾਹ ਜੀ
ਮੁੱਲ ਕੀ ਇਹਨਾਂ ਦੇ,
ਵੇਖ, ਆਹ ਵੇਖ ਝੋਟੀ,
ਵਾਹ,
ਕੀ ਮੁੱਲ ਇਹਨਾਂ ਦੇ ਕੱਟੀਆਂ ਦੇ?
ਆ ਕੀ ਡਿਜ਼ਾਈਨ ਇਹਨਾਂ ਦਾ
ਆ ਵੇਖ, ਆ ਕਹਿ ਦਈਏ 1.25 ਲੱਖ ਮੁੱਲ ਹੈ, ਹੁਣੇ ਜੋ ਉਤਰੀ ਆ।
ਵੇਖਦੀਆਂ ਜੀ, ਵੇਖਦੀਆਂ ਏ ਪਿੱਛੋਂ
ਪਰ ਨਹੀਂ, ਉਹ ਗੱਲ ਨਹੀਂ ਕਹਿਣੀ।
ਯਾਰ ਨਹੀਂ।
ਮਿਲੀਆਂ ਭਾਣਾ ਤੇ ਗਾੜੀ ਤਾਂ ਕਰਕੇ ਦੇ ਦੇ।
ਸਦਾ ਕੰਮ ਕਰਨਾ ਸਦਾ ਬਹਾਰ ਹੈ,
ਹਾਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਕੰਮ ਕਰਨਾ ਵਾ, ਗਲਤ ਕੰਮ ਤੇ ਕਰਨਾ ਨਹੀਂ, ਨਾ ਰੱਬ ਕਰਾਵੇ। ਸਤਿ ਸ਼੍ਰੀ ਅਕਾਲ।